ਇੱਕ ਛੋਟਾ ਲੀਡਰ ਵੱਡੇ ਲੀਡਰ ਕੋਲ ਗਿਆ, ਆਪਣੇ ਪਾਰਟੀ ਦੇ ਪ੍ਰਧਾਨ ਕੋਲ ਗਿਆ। ਉਹਦੇ ਵਿੱਚ ਉਸਨੇ ਕਿਹਾ, ਸ਼ਿਕਾਇਤ ਕੀਤੀ ਕਿ ਇੱਕ ਰੈਲੀ ਹੋ ਰਹੀ ਸੀ ਤੇ ਸਟੇਜ ਦੇ ਉੱਤੇ ਉਸ ਨੂੰ ਬੋਲਣ ਨਹੀਂ ਦਿੱਤਾ ਹੈ। ਤਾਂ ਪਾਰਟੀ ਦੇ ਪ੍ਰਧਾਨ ਨੇ ਕਿਹਾ ਕਿ ਤੂੰ ਕਲਮ ਚੱਕ, ਪੇਜ ਚੱਕ ਤੇ ਉਹਦੇ ਵਿੱਚ ਜਿਹੜੇ ਚੋਟੀ ਦੇ ਤਿੰਨ ਲੀਡਰ ਨੇ ਉਹਨਾਂ ਦੇ ਨਾਮ ਲਿਖ। ਉਸ ਨੇ ਤਿੰਨ ਲੀਡਰਾਂ ਦੇ ਨਾਮ ਲਿਖੇ। ਉਸ ਤੋਂ ਬਾਅਦ ਉਹਨੂੰ ਇਹ ਕਿਹਾ ਗਿਆ ਕਿ ਤੂੰ ਤੇਰਾਂ ਲੀਡਰਾਂ ਦੇ ਨਾਮ ਲਿਖ। ਉਸ ਨੇ ਫਿਰ ਤੇਰਾਂ ਟੌਪ ਦੇ ਲੀਡਰਾਂ ਦੇ ਨਾਮ ਲਿਖੇ ਤੇ ਫਿਰ ਪਾਰਟੀ ਦੇ ਪ੍ਰਧਾਨ ਨੇ ਉਸ ਨੂੰ ਕਿਹਾ ਕਿ ਨਾ ਤੂੰ ਤਿੰਨਾਂ ਦੇ ਵਿੱਚ ਆਉਣਾ, ਨਾ ਤੇਰਾਂ ਦੇ ਵਿੱਚ ਆਉਣਾ ਤੇ ਸ਼ਿਕਾਇਤਾਂ ਤੂੰ ਬੜੀਆਂ ਵੱਡੀਆਂ ਵੱਡੀਆਂ ਕਰਦਾ। ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਲੀਡਰ ਇਸ ਤਰ੍ਹਾਂ ਦੇ ਹੁੰਦੇ ਨੇ ਜਿਹੜੇ ਕਿ ਨਾ ਤਾਂ ਤਿੰਨਾਂ ਦੇ ਵਿੱਚ ਹੁੰਦੇ ਨੇ, ਨਾ ਤੇਰਾਂ ਦੇ ਵਿੱਚ ਹੁੰਦੇ ਨੇ, ਪਰ ਉਹਨਾਂ ਨੂੰ ਹਰੇਕ ਮੁੱਦੇ ਦੇ ਉੱਤੇ ਟੰਗ ਅੜਾਉਣ ਦੀ ਆਦਤ ਹੁੰਦੀ ਹੈ। ਉਹਨਾਂ ਤੇਰਾਂ ਜਾਂ ਤੇਰਾਂ ਤਿੰਨਾਂ ਜਾਂ ਤੇਰਾਂ ਵਿੱਚ ਨਾ ਆਉਣ ਵਾਲਿਆਂ ਲੀਡਰਾਂ ਵਿੱਚੋਂ ਕੰਗਣਾ ਰਨੌਤ ਇੱਕ ਹੈ। ਕੰਗਣਾ ਰਨੌਤ ਚਰਚਿਤ ਲੀਡਰ ਵੀ ਹੈਗੀ ਹੈ, ਅਦਾਕਾਰਾ ਵੀ ਹੈ। ਜਿਹੜੇ ਵੀ ਫੀਲਡ ਦੇ ਵਿੱਚ ਗਈ ਹੈ ਉਸ ਨੇ ਹਮੇਸ਼ਾ ਹੀ ਵਿਵਾਦ ਖੜ੍ਹੇ ਰੱਖੇ ਨੇ। ਹੁਣ ਭਾਰਤੀ ਜਨਤਾ ਪਾਰਟੀ ਨੇ ਉਸ ਨੂੰ ਟਿਕਟ ਦਿੱਤੀ ਤੇ ਉਹ ਹਿਮਾਚਲ ਪ੍ਰਦੇਸ਼ ਤੋਂ ਮੈਂਬਰ ਪਾਰਲੀਮੈਂਟ ਵੀ ਬਣ ਗਈ ਤੇ ਇਹਦੇ ਨਾਲ ਹੁਣ ਉਸ ਦਾ ਜਿਹੜਾ ਹੈਗਾ ਮੈਂਬਰ ਪਾਰਲੀਮੈਂਟ ਹੈਗੀ ਹੈ, ਪਰ ਮੈਂਬਰ ਪਾਰਲੀਮੈਂਟ ਹੁਣ ਬਣਦੇ ਸਾਰ ਹੀ ਜਿਸ ਤਰੀਕੇ ਦੇ ਨਾਲ ਮੋਹਾਲੀ ਦੇ ਵਿੱਚ ਉਹਦੇ ਨਾਲ ਇੱਕ ਘਟਨਾ ਵਾਪਰੀ, ਉਹ ਵੀ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਤੇ ਹੁਣ ਉਹ ਇੱਕ ਇੰਟਰਵਿਊ ਦਿੰਦੀ ਹੈ ਤੇ ਉਸ ਇੰਟਰਵਿਊ ਦੇ ਵਿੱਚ ਉਸ ਵੱਲੋਂ ਕਿਸਾਨਾਂ ਦੇ ਉੱਤੇ, ਪੰਜਾਬ ਦੇ ਲੋਕਾਂ ਦੇ ਉੱਤੇ ਕਈ ਤਰ੍ਹਾਂ ਦੇ ਦੋਸ਼ ਲਗਾਏ ਨੇ। ਉਹਨੇ ਕਿਹਾ ਕਿ ਜੇਕਰ ਉਸ ਸਮੇਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਾਂ ਨਰਿੰਦਰ ਮੋਦੀ ਕੋਈ ਕਦਮ ਨਾ ਚੁੱਕਦੇ ਤਾਂ ਪੰਜਾਬ ਦੇ ਹਾਲਾਤ ਬੰਗਲਾਦੇਸ਼ ਵਰਗੇ ਬਣ ਜਾਣੇ ਸੀਗੇ। ਉਸ ਨੇ ਕਿਹਾ ਕਿ ਜਦੋਂ kisanandolan ਚੱਲ ਰਿਹਾ ਸੀਗਾ ਉਸ ਸਮੇਂ ਬਲਾਤਕਾਰ ਹੋਏ, ਕਤਲ ਵੀ ਹੋਏ ਤੇ ਇਹ ਤਾਂ ਸਰਕਾਰ ਨੇ ਮੌਕਾ ਸੰਭਾਲ ਲਿਆ, ਨਹੀਂ ਤਾਂ ਹਾਲਾਤ ਖਰਾਬ ਹੋ ਜਾਣੇ ਸੀਗੇ। ਤੁਹਾਨੂੰ ਯਾਦ ਹੋਊਗਾ ਦਰਸ਼ਕੋ, ਇਸ ਹੀ ਕੰਗਣਾ ਰਨੌਤ ਨੇ ਇੱਕ ਪੋਸਟ ਪਾਈ ਸੀ, ਜਿਸ ਦੇ ਵਿੱਚ ਜਿਹੜੀ ਕਿਸਾਨ ਮਹਿਲਾਵਾਂ ਸੀਗੀਆਂ ਜਾਂ ਇੱਕ ਬਜ਼ੁਰਗ ਮਹਿਲਾ ਸੀਗੀ, ਉਸ ਦੇ ਉੱਤੇ ਵੀ ਇਸ ਨੇ ਟਿੱਪਣੀ ਕੀਤੀ ਸੀਗੀ ਕਿ ਸੌ ਸੌ ਰੁਪਏ ਦੇ ਵਿੱਚ ਇਹਨਾਂ ਨੂੰ ਲਿਆਂਦਾ ਜਾ ਰਿਹਾ ਹੈ। ਤੇ ਇਹੀ ਕਾਰਨ ਹੈ ਕਿ ਮੋਹਾਲੀ ਬੱਸ ਸਟੈਂਡ ਹਵਾਈ ਅੱਡੇ ਦੇ ਉੱਤੇ ਉਸ ਨੂੰ ਉਸ ਦੀ ਟਿੱਪਣੀ ਦਾ ਜਵਾਬ ਇੱਕ ਪੰਜਾਬਣ ਨੇ, ਇੱਕ ਕਿਸਾਨ ਦੀ ਬੇਟੀ ਨੇ, ਕੁਲਵਿੰਦਰ ਕੌਰ ਨੇ ਦਿੱਤਾ ਸੀਗਾ। ਤੇ ਕੰਗਣਾ ਰਨੌਤ ਦੀ ਆਦਤ ਹੈ, ਉਹ ਪੰਜਾਬੀਆਂ ਨੂੰ ਲਗਾਤਾਰ ਭੰਡਦੀ ਆ ਰਹੀ ਹੈ। ਉਸ ਵੱਲੋਂ ਲਗਾਤਾਰ ਉਸ ਕਈ ਤਰ੍ਹਾਂ ਦੇ ਕਮੈਂਟ ਕੀਤੇ ਜਾ ਰਹੇ ਨੇ। ਕਿਸਾਨਾਂ ਨੂੰ, ਪੰਜਾਬੀਆਂ ਨੂੰ ਅੱਤਵਾਦੀ ਕਿਹਾ ਜਾਂਦਾ ਹੈ, ਵੱਖਵਾਦੀ ਕਿਹਾ ਜਾਂਦਾ ਹੈ, ਕਾਤਲ ਕਿਹਾ ਜਾਂਦਾ ਹੈ। ਜਿਵੇਂ ਉਸ ਨੇ ਆਪਣੀ ਇੱਕ ਇੰਟਰਵਿਊ ਦੇ ਵਿੱਚ ਇਹ ਗੱਲ ਕਹੀ ਹੈ ਕਿ kisanandolan ਦੇ ਦੌਰਾਨ ਬਲਾਤਕਾਰ ਵੀ ਹੋਏ ਤੇ ਨਾਲ ਨਾਲ ਕਤਲ ਵੀ ਹੋਏ। ਤੇ ਇਹਦੇ ਨਾਲ ਨਾਲ ਮੈਂ ਇੱਕ ਅੰਕੜੇ ਤੁਹਾਡੇ ਸਾਹਮਣੇ ਪੇਸ਼ ਕਰਦਾ, ਜਿੱਥੋਂ ਇਹ ਪਤਾ ਲੱਗਦਾ ਹੈ ਕਿ ਜੇਕਰ ਬਲਾਤਕਾਰ ਹੁੰਦੇ ਨੇ ਤਾਂ ਉੱਥੇ ਉੱਥੇ ਹੁੰਦੇ ਨੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਬਣੀਆਂ ਹੋਈਆਂ ਨੇ। ਤੇ ਦਸਾਂ ਦੇ ਵਿੱਚੋਂ ਅੱਠ ਸੂਬਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ ਜਿੱਥੇ ਸਭ ਤੋਂ ਜ਼ਿਆਦਾ ਬਲਾਤਕਾਰ ਹੁੰਦੇ ਨੇ। ਇਹ ਹਾਲ ਹੀ ਦੇ ਵਿੱਚ ਇਹ ਅੰਕੜੇ ਵੀ ਸਾਹਮਣੇ ਆਏ ਨੇ, ਜਿਹੜੇ ਕਿ ਆਜ ਤੱਕ, ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦੇ ਨਾਲ ਕਾਫੀ ਲਗਾਓ ਰੱਖਦਾ, ਉਸ ਨੇ ਇਹ ਅੰਕੜੇ ਪੇਸ਼ ਕੀਤੇ ਨੇ। ਸਭ ਤੋਂ ਉੱਪਰ ਰਾਜਸਥਾਨ ਆਉਂਦਾ ਹੈ। ਰਾਜਸਥਾਨ ਦੇ ਵਿੱਚ ਵੀਹ ਸੌ ਤੇਈ ਦੇ ਦੌਰਾਨ, ਜਾਂ ਮਤਲਬ ਇਹ ਸੰਨ ਅੱਗੇ ਪਿੱਛੇ ਹੋ ਸਕਦਾ ਹੈ, ਪਰ ਉੱਥੇ ਉਹ ਟੌਪ ਤੇ ਇਸ ਗੱਲ ਕਰਕੇ ਹੈ ਕਿ ਉੱਥੇ ਤੇਈ ਸੌ ਤਰਵੰਜਾ ਸੌ ਨੜਿਨਵੇਂ ਬਲਾਤਕਾਰ ਹੋਏ। ਉਸ ਤੋਂ ਬਾਅਦ ਉੱਤਰ ਪ੍ਰਦੇਸ਼ ਦਾ ਨੰਬਰ ਆਉਂਦਾ ਹੈ, ਜਿੱਥੇ ਛੱਤੀ ਸੌ ਨੱਬੇ ਬਲਾਤਕਾਰ ਹੋਏ। ਮੱਧ ਪ੍ਰਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪਾਰਟੀ ਜਿਹੜੀ ਸਰਕਾਰ ਆ, ਉਹ ਤੀਜੇ ਸਥਾਨ ਤੇ ਰਹੀ, ਉੱਥੇ ਤੀਹ ਸੌ ਉਨੱਤੀ ਬਲਾਤਕਾਰ ਹੋਏ। ਮਹਾਰਾਸ਼ਟਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਉੱਥੇ ਉਨੱਤੀ ਸੌ ਚਾਰ ਬਲਾਤਕਾਰ ਹੋਏ, ਇਹ ਚੌਥੇ ਨੰਬਰ ਤੇ ਆ ਰਹੀ ਹੈ। ਹਰਿਆਣਾ, ਜਿੱਥੇ ਇਸ ਸਮੇਂ ਚੋਣਾਂ ਹੋਣ ਵਾਲੀਆਂ ਨੇ, ਇੱਥੇ ਵੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਹੈ, ਇੱਥੇ ਸਤਾਰਾਂ ਸੌ ਸਤਾਸੀ ਬਲਾਤਕਾਰ ਹੋਏ। ਤੇ ਇਹ ਵੀ ਇਹਨਾਂ ਉੱਤੇ ਵੀ ਕੰਗਣਾ ਰਨੌਤ ਨੂੰ ਕਦੇ ਟਿੱਪਣੀ ਕਰਨੀ ਚਾਹੀਦੀ ਹੈ ਕਿ ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰਾਂ ਨੇ, ਉੱਥੇ ਵੀ ਤਾਂ ਬਲਾਤਕਾਰ ਹੋ ਰਹੇ ਨੇ। ਹੁਣ ਗੱਲ ਆਪਾਂ ਆਉਂਦੇ ਹਾਂ ਪੰਜਾਬ ਦੇ ਉੱਤੇ, ਉਸ ਦੀ ਫਿਲਮ ਆ ਰਹੀ ਹੈ ਐਮਰਜੈਂਸੀ।
ਐਮਰਜੈਂਸੀ ਦੇ ਵਿੱਚ ਉਸ ਨੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਕਿਰਦਾਰ ਨੂੰ ਗਲਤ ਢੰਗ ਨਾਲ ਵੀ ਪੇਸ਼ ਕੀਤਾ ਹੈ ਤੇ ਉਸ ਵੱਲੋਂ ਐਮਰਜੈਂਸੀ ਇੰਦਰਾ ਗਾਂਧੀ ਵੱਲੋਂ ਲਗਾਈ ਗਈ ਸੀਗੀ, ਤਾਂ ਉਸ ਸਮੇਂ ਦੇ ਘਟਨਾਕ੍ਰਮ ਨੂੰ ਲੈ ਕੇ ਇਹ ਫਿਲਮ ਬਣੀ ਹੈ। ਠੀਕ ਹੈ, ਇੰਦਰਾ ਗਾਂਧੀ ਨੇ ਉਸ ਸਮੇਂ ਬਹੁਤ ਸਾਰੀਆਂ ਮਾੜੀਆਂ ਗੱਲਾਂ ਕੀਤੀਆਂ, ਜਿਹਨਾਂ ਵਿੱਚ ਬਲੂ ਸਟਾਰ ਆਪਰੇਸ਼ਨ ਕੀਤਾ ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਉੱਥੇ ਸ਼ਹੀਦ ਵੀ ਹੋਏ ਤੇ ਇਸ ਤੋਂ ਇਲਾਵਾ ਉਸ ਦੀ ਹੱਤਿਆ ਹੋਈ। ਹੱਤਿਆ ਤੋਂ ਬਾਅਦ ਜਿਹੜਾ ਦਿੱਲੀ ਜਾਂ ਹੋਰ ਬਹੁਤ ਸਾਰੇ ਦੇਸ਼ ਦੇ ਹਿੱਸਿਆਂ ਦੇ ਵਿੱਚ ਸਿੱਖ ਵਿਰੋਧੀ ਕਤਲੇਆਮ ਹੋਇਆ, ਬਹੁਤ ਸਾਰੇ ਸਿੱਖਾਂ ਨੂੰ ਮਾਰਿਆ ਗਿਆ। ਕੀ ਕੰਗਣਾ ਰਨੌਤ ਨੇ ਇਹਨਾਂ ਕਤਲੇਆਮ ਬਾਰੇ ਕੋਈ ਗੱਲ ਕਹੀ ਹੈ? ਇਹ ਆਪਣੇ ਆਪ ਤੇ ਬੜਾ ਵੱਡਾ ਪ੍ਰਸ਼ਨ ਹੈ। ਤੇ ਇਸ ਸਮੇਂ ਜਿਹੜੇ ਸਿੱਖ ਨੇ ਕਾਫੀ ਜ਼ਿਆਦਾ ਗੁੱਸੇ ਦੇ ਵਿੱਚ ਨੇ, ਕਿਉਂਕਿ ਉੱਥੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਜਿਹੜਾ ਕਿਰਦਾਰ ਹੈ ਉਹ ਗਲਤ ਰੂਪ ਦੇ ਵਿੱਚ ਪੇਸ਼ ਕੀਤਾ ਗਿਆ। ਠੀਕ ਹੈ, ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਦੌਰ ਦੇ ਵਿੱਚ ਹਿੰਸਾ ਹੋਈ ਹੈ, ਇਹ ਅਸੀਂ ਵੀ ਮੰਨਦੇ ਹਾਂ, ਪਰ ਇਹਦੇ ਨਾਲ ਨਾਲ ਜਿਹੜੀ ਪੁਲਿਸ ਨੇ ਹਿੰਸਾ ਕੀਤੀ, ਮਿਲਟਰੀ ਨੇ ਹਿੰਸਾ ਕੀਤੀ, ਉਹ ਵੀ ਤਾਂ ਆਪਣੇ ਆਪ ਦੇ ਵਿੱਚ ਵੱਡੇ ਵੱਡੇ ਪ੍ਰਸ਼ਨ ਨੇ। ਤੇ ਕਿੰਨੇ ਸਿੱਖਾਂ ਨੂੰ ਕੋਹ ਕੋਹ ਕੇ ਮਾਰਿਆ। ਉੱਨੀ ਸੌ ਚੁਰਾਸੀ ਦੇ ਕਤਲੇਆਮ ਤੋਂ ਬਾਅਦ ਵੀ ਇਹ ਜਿਹੜਾ ਪੰਜਾਬ ਦੇ ਵਿੱਚ ਇੱਕ ਦੌਰ ਚੱਲਿਆ, ਉਹਦੇ ਵਿੱਚ ਸਿੱਖਾਂ ਨੂੰ ਕਿਸ ਤਰੀਕੇ ਨਾਲ ਮਾਰਿਆ। ਤੁਸੀਂ ਸਿੱਖਾਂ ਨੂੰ ਅੱਤਵਾਦੀ ਕਹਿ ਸਕਦੇ ਹੋ, ਕਹੋ ਅੱਤਵਾਦੀ ਹੈਗੇ ਨੇ, ਪਰ ਉਹਦੇ ਦੇ ਜਿਹੜੇ ਕਿੱਸੇ ਨੇ ਉਹ ਵੀ ਸੁਣੋ, ਕਿਉਂ ਅੱਤਵਾਦੀ ਨੇ, ਉਹ ਵੱਖਵਾਦੀ ਨੇ। ਤੁਸੀਂ ਵੱਖਵਾਦੀ ਕਹਿੰਦੇ ਹੋ, ਉਹ ਵੱਖਵਾਦੀ ਵੀ ਨੇ, ਪਰ ਜੇ ਤੁਸੀਂ ਨਾਲ ਨਾਲ ਉਹਨਾਂ ਨੂੰ ਜਿਹੜੇ ਦੇਸ਼ ਪ੍ਰੇਮੀ ਕਹੋਗੇ, ਉਹ ਦੇਸ਼ ਪ੍ਰੇਮੀ ਵੀ ਨੇ, ਉਹਨਾਂ ਦੇ ਵੀ ਕਿੱਸੇ ਬਹੁਤ ਸਾਰੇ ਮੌਜੂਦ ਨੇ। ਤੇ ਇੱਥੇ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦੀ ਛਵੀ ਕੁਛ ਹੋਰ ਤਰੀਕੇ ਦੇ ਨਾਲ ਹੈ। ਤੁਸੀਂ ਤੁਹਾਡੀ ਜਿਹੜੀ ਸੋਚ ਹੈ ਉਹ ਅਲੱਗ ਹੋ ਸਕਦੀ ਹੈ, ਪਰ ਤੁਸੀਂ ਇਹ ਵੀ ਦੇਖੋ ਜਿਹੜੇ ਪੰਜਾਬੀ ਨੌਜਵਾਨ ਨੇ ਉਹ ਆਪਣੇ ਮੋਟਰਸਾਈਕਲਾਂ 'ਤੇ, ਆਪਣੀਆਂ ਕਾਰਾਂ 'ਤੇ ਸੰਤ ਜਰਨੈਲ ਸਿੰਘ ਭਿੰਡਰਾਂਵਾਲਿਆਂ ਦਾ ਸਟਿੱਕਰ ਲਾਈ ਫਿਰਦੇ ਨੇ, ਪਰ ਉਹ ਨਾਲ ਨਾਲ ਮਿਲਟਰੀ ਦੇ ਵਿੱਚ ਵੀ ਜਾਂਦੇ ਨੇ, ਮਿਲਟਰੀ ਦੇ ਵਿੱਚ ਉੱਥੇ ਜਾ ਕੇ ਜਾਨਾਂ ਵੀ ਦੇ ਦਿੰਦੇ ਨੇ ਤੇ ਉਹਨਾਂ ਨੂੰ ਉਹਨਾਂ ਦੀ ਤੁਹਾਨੂੰ ਕਦੇ ਕਦਰ ਨਹੀਂ ਹੁੰਦੀ ਹੈਗੀ। ਇਹ ਜਿਹੜੇ ਕਿਸਾਨ ਨੇ, ਇਹਨਾਂ ਕਿਸਾਨਾਂ ਨੇ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰੀਕੇ ਦੇ ਨਾਲ ਆਪਣੀ ਧਰਤੀ ਨੂੰ ਵਾਹ ਵਾਹ ਕੇ ਬਰਬਾਦ ਕਰ ਦਿੱਤਾ ਤੇ ਹਿੰਦੁਸਤਾਨ ਦਾ ਢਿੱਡ ਭਰਿਆ। ਜਦੋਂ ਹਿੰਦੁਸਤਾਨ ਨੂੰ ਅਮਰੀਕਾ ਵਰਗਾ ਮੁਲਕ ਕਣਕ ਨਹੀਂ ਦਿੰਦਾ ਸੀਗਾ, ਤਾਂ ਉਦੋਂ ਇਹ ਕਿਸਾਨਾਂ ਨੇ ਹੀ ਜਿਹੜਾ ਹੈਗਾ ਇੰਨੀ ਮਿਹਨਤਾਂ ਕੀਤੀਆਂ ਤੇ ਦੇਸ਼ ਦਾ ਢਿੱਡ ਭਰਿਆ। ਅੱਜ ਇਸੇ ਗੱਲ ਕਰਕੇ ਜਿਹੜਾ ਦੇਸ਼ ਹੈ, ਹਿੰਦੁਸਤਾਨ ਹੈ, ਅੰਨ ਦੇ ਮਾਮਲੇ ਵਿੱਚ ਆਤਮ ਨਿਰਭਰ ਹੈ। ਫਿਰ ਫੌਜ ਦੇ ਵਿੱਚ ਤੁਸੀਂ ਦੇਖ ਲਓ, ਜੇ ਅੱਜ ਬੰਗਲਾਦੇਸ਼ ਬਣਿਆ ਤਾਂ ਉਹਦੇ ਵਿੱਚ ਜੇਕਰ ਉਸ ਸਮੇਂ ਇੰਦਰਾ ਗਾਂਧੀ ਨੇ ਸਿੱਖ ਜਰਨੈਲਾਂ ਨੂੰ ਜ਼ਿੰਮੇਵਾਰੀ ਦਿੱਤੀ ਤਾਂ ਉਹਨਾਂ ਨੇ ਆਪਣੀਆਂ ਜਾਨਾਂ ਵਾਰ ਕੇ ਇਹ ਜ਼ਿੰਮੇਵਾਰੀ ਨਿਭਾਈ ਹੈ ਤੇ ਬੰਗਲਾਦੇਸ਼ ਨੂੰ ਬਣਾਇਆ ਵੀ ਹੈ। ਤੇ ਇਸੇ ਤਰੀਕੇ ਦੇ ਨਾਲ ਜਦੋਂ ਹਿੰਦੁਸਤਾਨ ਨੂੰ ਲੋੜ ਪਈ, ਐਮਰਜੈਂਸੀ ਇੰਦਰਾ ਗਾਂਧੀ ਨੇ ਲਗਾਈ। ਇੰਦਰਾ ਗਾਂਧੀ ਨੇ ਐਮਰਜੈਂਸੀ ਲਗਾਈ ਤਾਂ ਸਾਰਾ ਹਿੰਦੁਸਤਾਨ ਡਰ ਗਿਆ ਸੀਗਾ। ਤਾਂ ਇਸ ਐਮਰਜੈਂਸੀ ਦੇ ਖਿਲਾਫ ਕੌਣ ਖੜਿਆ? ਉਹ ਪੰਜਾਬ ਦੇ ਲੋਕ ਖੜੇ, ਪੰਜਾਬ ਦੇ ਸਿੱਖ ਖੜੇ, ਅਕਾਲੀ ਦਲ ਖੜਿਆ। ਉਸ ਅਕਾਲੀ ਦਲ ਨੇ ਤੇ ਇਸ ਐਮਰਜੈਂਸੀ ਦੌਰਾਨ ਇੰਦਰਾ ਗਾਂਧੀ ਦੇ ਨੱਕ ਵਿੱਚ ਦਮ ਕਰ ਦਿੱਤਾ ਸੀਗਾ। ਉਹੀ ਕਾਰਨ ਹੈ, ਇਸ ਤੋਂ ਬਾਅਦ ਲਗਾਤਾਰ ਜਿਹੜੇ ਹਿੰਦੁਸਤਾਨ ਦੇ ਲੀਡਰ ਸੀਗੇ, ਉਹਨਾਂ ਨੇ ਅਕਾਲੀ ਲੀਡਰਸ਼ਿਪ ਦੀ ਪ੍ਰਸ਼ੰਸਾ ਕੀਤੀ ਕਿ ਉਹਨਾਂ ਨੇ ਇੰਨੇ ਵੱਡੇ ਕੰਮ ਕੀਤੇ ਤੇ ਦੇਸ਼ ਨੂੰ ਬਚਾਇਆ। ਦੇਸ਼ ਨੂੰ ਥਾਂ ਥਾਂ ਤੇ ਸਿੱਖ ਬਚਾਉਂਦੇ ਨੇ। ਤੁਸੀਂ ਕੋਵਿਡ ਦੇ ਦੌਰਾਨ ਦੇਖੋ, ਕੋਵਿਡ ਦੇ ਦੌਰਾਨ ਜੇਕਰ ਕੋਈ ਕੌਮ ਸੀਗੀ ਸਭ ਤੋਂ ਅੱਗੇ ਆ ਰਹੀ ਸੀਗੀ, ਭੁੱਖਿਆਂ ਨੂੰ, ਲੋੜਵੰਦਾਂ ਦੀ ਸਹਾਇਤਾ ਕਰ ਰਹੀ ਸੀ, ਤਾਂ ਕੌਣ ਸੀਗੇ? ਉਹ ਸਿੱਖ ਹੀ ਸੀਗੇ। ਤੇ ਇਹਨਾਂ ਚੀਜ਼ਾਂ ਨੂੰ ਕਦੇ ਕੰਗਣਾ ਰਣੌਤ ਦੇਖਦੀ ਨਹੀਂ। ਉਹ ਕਹਿੰਦੀ ਹੈ ਅੱਤਵਾਦੀ ਨੇ, ਵੱਖਵਾਦੀ ਨੇ, ਹੋਰ ਵੀ ਬਹੁਤ ਸਾਰੇ ਜਿਹੜੇ ਹੈਗੇ ਨਾਮ ਦਿੱਤੇ ਜਾਂਦੇ ਨੇ। ਅਫਸੋਸ ਦੀ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਚੁੱਪ ਹੋ ਜਾਂਦੀ ਹੈ। ਇੱਕ ਬਸ ਹਰਜੀਤ ਗਰੇਵਾਲ ਇਸ ਸੰਬੰਧ ਵਿੱਚ ਬੋਲੇ ਨੇ, ਉਹਨਾਂ ਨੇ ਹੀ ਟਿੱਪਣੀ ਕੀਤੀ ਹੈ ਕਿ ਕੰਗਣਾ ਰਣੌਤ ਨੂੰ ਸੰਜਮ ਤੋਂ ਕੰਮ ਲੈਣਾ ਚਾਹੀਦਾ ਹੈ। ਪਰ ਅਫਸੋਸ ਦੀ ਗੱਲ ਹੈ ਕਿ ਕੰਗਣਾ ਰਣੌਤ ਬਣੀ ਹੀ ਇਸ ਮਿੱਟੀ ਦੀ ਹੈ ਜਿਸ ਨੇ ਹਮੇਸ਼ਾ ਵਿਵਾਦ ਖੜੇ ਹੀ ਕਰਨੇ ਹੈ। ਉਹਨਾਂ ਵਿਵਾਦਾਂ ਦੇ ਕਾਰਨ ਹੀ ਉਸ ਨੇ ਆਪਣਾ ਜਨਤਕ ਜੀਵਨ ਬਣਾਇਆ ਹੋਇਆ। ਤੇ ਇਸ ਸੰਬੰਧ ਵਿੱਚ ਜਿਹੜਾ ਖਾਸ ਤੌਰ ਤੇ ਜਿਹੜੇ ਨਰਿੰਦਰ ਮੋਦੀ ਨੇ, ਚਾਹੇ ਅਮਿਤ ਸ਼ਾਹ ਨੇ, ਇਹ ਕਹਿੰਦੇ ਨੇ ਕਿ ਸਾਡਾ ਸਿੱਖਾਂ ਨਾਲ ਬਹੁਤ ਜ਼ਿਆਦਾ ਲਗਾਓ ਹੈ। ਜੇ ਲਗਾਓ ਹੈ ਤਾਂ ਇਹ ਜਿਹੇ ਲੀਡਰ ਦੇ ਤੁਸੀਂ ਨਕੇਲ ਕਿਉਂ ਨਹੀਂ ਪਾਉਂਦੇ ਹੈਗੇ? ਇਹ ਪੰਜਾਬ ਕਦੇ ਵੀ ਉਦੋਂ ਵੀ ਬੰਗਲਾਦੇਸ਼ ਨਹੀਂ ਬਣਿਆ ਹੈਗਾ ਜਦੋਂ ਇੱਥੇ ਖਾੜਕੂਵਾਦ ਚੱਲ ਰਿਹਾ ਸੀਗਾ, ਤਾਂ ਉਸ ਸਮੇਂ ਜਿਹੜਾ ਹੈਗਾ ਸਿੱਖਾਂ ਨੇ ਹੀ ਵੱਡੀ ਗਿਣਤੀ 'ਚ ਕੁਰਬਾਨੀਆਂ ਦਿੱਤੀਆਂ ਤੇ ਪੰਜਾਬ ਨੂੰ ਬਚਾ ਕੇ ਰੱਖਿਆ ਤੇ ਉਸ ਨੂੰ ਖਾਲਿਸਤਾਨ ਨਹੀਂ ਬਣਨ ਦਿੱਤਾ ਹੈਗਾ। ਤੇ ਅੱਜ ਕੰਗਣਾ ਰਣੌਤ ਵਰਗੀ ਲੀਡਰ ਜਿਹੜੀ ਹੈ ਗੱਲਾਂ ਕਰਦੀ ਹੈ, ਕਦੇ ਕਿਸਾਨਾਂ ਦੇ ਖਿਲਾਫ ਗੱਲ ਕਰਦੀ ਹੈ, ਕਦੇ ਕਿਸੇ ਦੇ ਖਿਲਾਫ ਗੱਲ ਕਰਦੀ ਹੈ। ਇਸ ਗੱਲ ਕਰਕੇ ਇਸ ਲੀਡਰ ਦੇ ਨਕੇਲ ਪੈਣ ਪਾਉਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਕੁਲਵਿੰਦਰ ਕੌਰ ਨੇ ਜੋ ਵੀ ਕੀਤਾ, ਭਾਵੇਂ ਉਹ ਡਿਊਟੀ ਤੇ ਸੀਗੀ, ਪਰ ਇਹੋ ਜਿਹਿਆਂ ਨੂੰ ਸਬਕ ਸਿਖਾਉਣ ਵਾਸਤੇ ਕੁਲਵਿੰਦਰ ਕੌਰ ਵਰਗੇ ਹੀ ਜਿਹੜੇ ਹੈਗੇ ਲੋਕ ਨੇ ਅੱਗੇ ਆਉਂਦੇ ਨੇ। ਜਿਸ ਤਰੀਕੇ ਦੇ ਨਾਲ ਪਿਛਲੇ ਸਮੇਂ ਦੇ ਦੌਰਾਨ ਵੀ ਵੱਡੇ ਵੱਡੇ ਲੀਡਰਾਂ ਨੂੰ ਸਬਕ ਸਿਖਾਇਆ ਗਿਆ ਤੇ ਉਹ ਸਬਕ ਅੱਜ ਤੱਕ ਸਿੱਖਿਆ, ਉਸ ਦੇ ਆਧਾਰ ਦੇ ਉੱਤੇ ਹੀ ਕੰਗਣਾ ਰਨੌਤ ਨੇ ਹੁਣ ਐਮਰਜੈਂਸੀ ਵਰਗੀ ਫਿਲਮ ਬਣਾਈ ਹੈ। ਤੇ ਇਸ ਸੰਬੰਧ ਵਿੱਚ ਕੰਗਣਾ ਰਨੌਤ ਨੂੰ ਸਮਝ ਲੈਣਾ ਚਾਹੀਦਾ ਹੈ। ਹਾਲਾਤ ਕਈ ਵਾਰ ਬਹੁਤ ਜ਼ਿਆਦਾ ਮਾੜੇ ਹੋ ਜਾਂਦੇ ਨੇ ਤੇ ਹਾਲ ਦੀ ਘੜੀ ਕਈ ਵਾਰ ਕੁਲਵਿੰਦਰ ਕੌਰ ਵਰਗੇ ਨੂੰ ਜਿਸ ਤਰੀਕੇ ਨਾਲ ਗੁੱਸਾ ਆਇਆ ਤੇ ਉਸ ਨੇ ਮੌਕੇ ਦੇ ਉੱਤੇ ਜਿਸ ਤਰੀਕੇ ਆਪਣਾ ਕੰਗਣਾ ਰਨੌਤ ਨੂੰ ਸਬਕ ਸਿਖਾਇਆ, ਉਹੋ ਜਿਹੇ ਸਬਕ ਸਿਖਾਉਣ ਵਾਲੇ ਹੋਰ ਵੀ ਬਹੁਤ ਜ਼ਿਆਦਾ ਆ ਜਾਂਦੇ ਹੁੰਦੇ। ਇਸ ਗੱਲ ਕਰਕੇ ਬਚਣਾ ਬਹੁਤ ਜ਼ਰੂਰੀ ਹੈ। ਸੋ ਦਰਸ਼ਕੋ, ਕੰਗਣਾ ਰਨੌਤ ਬਾਰੇ ਜੋ ਆਪਾਂ ਗੱਲਬਾਤ ਕੀਤੀ ਹੈ, ਇਸ ਸੰਬੰਧ ਵਿੱਚ ਖਾਸ ਤੌਰ ਤੇ ਪੰਜਾਬੀਆਂ ਨੂੰ ਜਿਸ ਤਰੀਕੇ ਨਾਲ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਸੰਬੰਧ ਵਿੱਚ ਸਾਨੂੰ ਸਾਰਿਆਂ ਨੂੰ, ਚਾਹੇ ਉਹ ਕਾਂਗਰਸੀ ਨੇ, ਚਾਹੇ ਉਹ ਆਮ ਆਦਮੀ ਪਾਰਟੀ ਨੇ, ਚਾਹੇ ਉਹ ਭਾਰਤੀ ਜਨਤਾ ਪਾਰਟੀ ਨਾਲ ਸੰਬੰਧਿਤ, ਚਾਹੇ ਅਕਾਲੀ ਦਲ ਨਾਲ ਸੰਬੰਧਿਤ ਨੇ, ਉਹਨਾਂ ਨੂੰ ਇਸ ਦੀ ਆਲੋਚਨਾ ਕਰਨੀ ਚਾਹੀਦੀ ਹੈ ਕਿ ਉਹ ਕਿਸਾਨਾਂ ਨੂੰ ਕਿਸ ਤਰੀਕੇ ਦੇ ਨਾਲ ਬਦਨਾਮ ਕਰ ਰਹੀ ਹੈ। ਸੋ ਇਹ ਸੀ ਅੱਜ ਦੀ ਗੱਲਬਾਤ, ਅੱਜ ਦਾ ਵਿਸ਼ਾ ਜਿਹਦੇ ਤੇ ਆਪਾਂ ਤੁਹਾਡੇ ਨਾਲ ਰੂਬਰੂ ਹੋਏ ਹਾਂ। ਕੱਲ੍ਹ ਨੂੰ ਫੇਰ ਨਵੇਂ ਵਿਸ਼ੇ ਦੇ ਉੱਤੇ ਆਪਾਂ ਗੱਲਬਾਤ ਕਰਾਂਗੇ। ਇਸ ਦੌਰਾਨ ਮੈਂ ਦਰਸ਼ਨ ਸਿੰਘ ਦਰਸ਼ਕ ਇੱਕ ਵਾਰ ਫਿਰ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ YouTube channel Punjab Darshan ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਵੀ ਕਰਿਆ ਕਰੋ। ਤੇ ਕੱਲ੍ਹ ਨੂੰ ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।